ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰੋਡੇ ਦੇ ਵਿੱਚ, ਤੇ ਰੋਡੇ ਪਿੰਡ ਦੇ ਵਿੱਚ ਆ ਤੇ ਰੋਡਿਆਂ ਤੋਂ ਜਿਹੜੀ ਕਾਲਜ ਵਾਲੀ ਸੜਕ ਆ ਉਸ ਸੜਕ ਦੇ ਉੱਤੇ ਬਾਈ ਦਾ ਘਰ ਆ। ਜਦੋਂ ਤੁਸੀਂ ਰੋਡਿਆਂ ਤੋਂ ਕਾਲਜ ਵਾਲੇ ਪਾਸੇ ਨੂੰ ਜਾਓਗੇ ਤਾਂ ਬਸ ਵੱਡਾ ਰੋਡ ਜਿਹੜਾ ਬਾਘੇ ਪੁਰਾਣੇ ਵਾਲਾ ਉਹ ਚੜ੍ਹਨਾ ਨਹੀਂਗਾ, ਉਦੋਂ ਥੋੜਾ ਜਿਹਾ ਪਿੱਛੇ ਹੀ ਬਾਈ ਕੇ ਖੇਤਾਂ ਨੂੰ ਪਈ ਆ ਜਾਂਦੀ ਆ। ਘਰ ਬਾਹਰ ਖੇਤਾਂ ਦੇ ਵਿੱਚ ਆ ਬਾਈ ਹੁਣਿਆਂ ਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੱਝ ਵਿਕਾਊ ਆ ਜਿਹੜੀ ਬਿਲਕੁਲ ਤਿਆਰੀ ਦੇ ਵਿੱਚ ਮੁਕੰਮਲ ਆ। ਇਹਨੇ ਜਿਹੜੀ ਟਮਾਂਡੀ ਦਾ ਫੇਤੀ ਆ, ਬਾਕੀ ਸੂ ਬੱਚਾ ਇਹ ਘੰਟੇ ਨੂੰ ਦੇ ਦੇ, ਡੇਢ ਘੰਟੇ ਨੂੰ ਇਹਨੇ ਜਨਮ ਦੇ ਦੇਣਾ ਵਾ। ਤਿਆਰੀ ਮੁਕੰਮਲ ਕਰ ਲਈ ਆ, ਸੂ ਪੈਣਾ ਵਾ ਇਹਨੇ। ਕੱਟਾ ਤੇ ਕੱਟੀ ਦੀ ਖੁਸ਼ਖਬਰੀ ਉਹ ਜਿਹੜੀ ਤੁਸੀਂ ਬਾਈ ਹੁਣਿਆਂ ਤੋਂ ਫੋਨ ਤੇ ਲੈ ਲਿਆ ਜੇ। ਆਓ ਕਰਦੇ ਆਂ ਗੱਲਬਾਤ, ਆਪਾਂ ਮਿਲਦੇ ਆਂ ਵੀਰ ਨੂੰ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਠੀਕ ਆ ਬਾਈ, ਸਾਰੇ ਠੀਕ ਆ ਜੀ।
ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਾਮ ਦਲਜੀਤ ਸਿੰਘ ਬਾਈ।
ਠੀਕ ਆ ਜੀ। ਸਨ ਆਫ ਬਾਈ?
ਸੁਖਮੰਦਰ ਸਿੰਘ ਜੀ।
ਠੀਕ ਆ। ਅੱਛਾ ਵੱਡੇ ਬਾਈ, ਜਿਹੜੀ ਮੈਂਹ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਵੀਰੇ?
ਇਹ ਤੀਜੇ ਸੂਏ ਸੂਣੀ ਆ ਬਾਈ।
ਤੀਜੇ ਸੂਏ ਸੂਣਾ ਵਾ ਇਹਨੇ ਹੈ?
ਹਾਂਜੀ।
ਤੇ ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਬਸ ਸੂਣ ਦੀ ਤਿਆਰੀ 'ਚ ਹੀ ਆ ਜੀ।
ਤਿਆਰੀ ਦੇ ਵਿੱਚ ਹੀ ਆ। ਠੀਕ ਆ ਬਾਈ।
ਹਾਂਜੀ।
ਅੱਛਾ ਵੀਰੇ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਹੋਇਆ?
ਇਹ ਬਾਈ ਆਪਾਂ ਹਰਿਆਣੇ 'ਚੋਂ ਲਈ ਸੀ ਪਹਿਲੇ ਸੂਏ ਹੀ।
ਠੀਕ ਆ ਵੀਰੇ।
ਉਸ 14 ਲੀਟਰ ਦਿੱਤਾ ਪਹਿਲੇ ਸੂਏ, ਦੂਜੇ 17 18 ਤੇ ਚੱਲਦੀ ਰਹੀ ਹੈ, 17 18।
17 18 ਤੇ ਚੱਲਦੀ ਰਹੀ ਹੈ।
ਹਾਂਜੀ।
ਅੱਛਾ, ਐਤਕੀ ਨੂੰ ਟੀਕਾ ਕਿਹੜਾ ਭਰਾਤਾ ਫਿਰ ਬਾਈ?
ਇਹਦੇ ਵੇਰਕਾ ਦਾ ਲੱਗਿਆ ਜੀ।
ਵੇਰਕਾ ਦਾ ਲੱਗਿਆ ਹੋਇਆ।
ਹਾਂਜੀ।
ਠੀਕ ਹੈ। ਗਿਣਤੀ ਤਾਂ ਦਿਨ ਤਾਂ ਇਹਦੇ ਫਿਰ ਜਿਹੜਾ ਸੂ ਤਾਂ ਇਹਨੇ ਪੈਣਾ ਹੀ ਹੈ ਘੰਟੇ ਦੇ।
ਹਾਂ, ਸੂ ਪੈਣਾ ਹੀ ਆ, ਬਸ ਇਹ ਸੂਣ ਦੀ ਤਿਆਰੀ 'ਚ ਹੀ ਆ ਜੀ।
ਤੇ ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਵੀਰੇ, ਰੇਟ ਆਪਾਂ ਕੀ ਰੱਖਾਂਗੇ ਇਹਦਾ ਬਾਈ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਓਕੇ ਵੀਰੇ, ਠੀਕ ਹੈ। ਜੇ ਕੋਈ ਦੁੱਧ ਦੀ ਚਵਾਈ ਕਰਕੇ ਲੈਣੀ ਚਾਹੁੰਦਾ ਹੋਇਆ ਤਾਂ ਵੀ ਉਹੋ ਜੀ ਗੱਲ ਹੋ ਜੂਗੀ?
ਉਹੋ ਜੀ ਗੱਲ ਉਹ ਜਾਂ ਫਿਰ ਰੇਟ ਉਹ ਜਿਹਾ ਕਰ ਲਾਂਗੇ ਜੀ। ਤੇ
ਠੀਕ ਆ ਵੀਰੇ, ਠੀਕ ਆ ਬਾਈ। ਹਾਂ ਲੈ ਮਿੱਤਰੋ, ਦੁੱਧ ਚੰਗੇ ਦੀ ਮਾਲਕਣ ਆ, 17 17 18 ਦੇ ਆਸੇ-ਪਾਸੇ ਦੁੱਧ ਦੇ ਚੱਲੀ ਗਈ ਇਹ ਕਰਮ ਵਾਲੀ ਦੂਜੇ ਸੂਏ ਦੇ ਵਿੱਚ, ਤੇ ਤੀਜਾ ਸੂਆ ਸੂਣ ਲੱਗੀ ਆ। ਐਤਕੀ ਤਾਂ ਫਿਰ 20 ਦੇ ਘੇਰਿਆਂ 'ਚ ਜਾਣੀ ਚਾਹੀਦੀ ਹੈ ਹਨਾ ਬਾਈ?
ਹਾਂਜੀ, ਝਾਕ ਤਾਂ ਹੈ ਬਾਈ।
ਸਾਂਭੀ ਸੁੰਬੀ ਵੀ ਚੰਗੀ ਆ ਹਨਾ? ਤੇ ਬਾਈ ਵੇਰਕਾ ਦਾ ਇਹਨੂੰ ਸੀਮਨ ਦਾ ਨੰਬਰ ਨਹੀਂ ਪਤਾ ਸਟਰਾ ਦਾ?
ਹਾਂਜੀ ਹਾਂਜੀ। ਨਹੀਂ, ਨੰਬਰ ਨਹੀਂ ਪਤਾ ਜੀ। ਸਟਰਾ ਉਦੋਂ ਪਹਿਲਾਂ ਕੋਈ ਵੇਚਣ ਦੀ ਸਲਾਹ ਸਲੂਹ ਨਹੀਂ ਸੀ ਯਾਰ, ਤਾਂ ਨਾ ਗੌਰ ਜੀ ਨਹੀਂ ਕਰੀ ਇਸ ਪਾਸੇ ਤੇ।
ਓਕੇ, ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਬਾਈ। ਲੈ ਵੀ ਮਿੱਤਰੋ, ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ।
ਲਵਾਇਆ ਤਾਂ ਹੀ ਸੀ।
ਚੰਗੇ ਘਰਾਣੇ ਦੇ ਵਿੱਚੋਂ, ਕਿਉਂਕਿ ਹਰਿਆਣੇ ਦੀ ਮੈਂਹ ਆ। ਪਹਿਲੇ ਸੂਏ ਬਾਈ ਹੁਣਾਂ ਨੇ 14 ਲੀਟਰ ਚੋਇਆ, ਦੂਜੇ ਸੂਏ 16, ਉਹ ਸੌਰੀ 16 17 ਖੁੱਲਾ ਦੁੱਧ ਚੋਂਦੇ ਰਹੇ ਨਾਰਮਲ, ਤੇ ਹੁਣ ਤੀਜਾ ਸੂਆ ਇਹ ਕੀ ਕਰਦੀ ਹੈ ਤੁਹਾਡੀ ਸੇਵਾ ਤੇ ਡਿਪੈਂਡ ਹੋਣਾ ਵਾ। ਸਰੀਰਕ ਵਾਲੇ ਪੱਖ ਤੋਂ ਵਜਨ ਬਹੁਤ ਆ ਮੈਂਹ ਦੇ ਵਿੱਚ, ਕੱਦ ਬਹੁਤ ਆ, ਲੇਵਾ ਬਹੁਤ ਮਜ਼ਬੂਤੀ ਵਾਲਾ ਵਾ ਕਰਮਾਂ ਵਾਲੀ ਦਾ, ਸਿੰਗ ਦਾ ਡਿਜ਼ਾਈਨ ਬਹੁਤ ਚੰਗਾ ਵਾ, ਕਾਗਜ਼ੀ ਜਮਾ ਚਮੜੀ ਆ। ਕਹਿਣ ਤੋਂ ਭਾਵ ਇਹ ਆ ਵੀ ਹਰ ਇੱਕ ਪੱਖ ਜਿਹੜਾ ਮੈਂਹ ਦੇ ਵਿੱਚੋਂ ਦੁੱਧ ਵਾਲਾ ਨਜ਼ਰ ਆਉਂਦਾ ਪਿਆ ਵਾ। ਗੱਲਬਾਤ ਦੇ ਲਈ ਆਪਾਂ ਨੰਬਰ ਲੈ ਲੈਣੇ ਆ ਵੀਰੇ ਦਾ। ਬਾਈ ਨੰਬਰ ਦਿਆ ਜੇ ਇੱਕ ਵਾਰੀ ਜੀ।
97811 ਜੀ 03953।
ਇੱਕ ਵਾਰੀ ਹੋਰ ਬੋਲ ਦਈਏ ਜੀ।
97811 03953।
ਜੀ ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਰੋਡੇ ਤੋਂ ਜਿਹੜੀ ਕਾਲਜ ਵਾਲੀ ਸੜਕ ਆ ਉਸ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਬਾਈ ਹੁਣਾਂ ਨਾਲ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।